ਪਹਿਲਾਂ ਲੜਾਈ ਦਾੰਸੋ ਤੇ ਜੀ ਫਿਰ ਕੋਈ ਸੀ ਤੇ ਜੀ ਫਿਰ ਉਹਨੇ ਪਪਾ ਦੀ ਤੇ ਮਮਾ ਨੀਸ਼ਾਨ ਤੇ ਜਾ ਇਹ ਲੜਾਈ ਜਿਆਦਾ ਖਤਰਨਾਕ ਨਹੀਂ ਇਰਾਇਮ ਕੋਣੀ ਹੋਏ ਤਾਂ ਬਹਿ ਕੇ ਕੱਲ ਨੂੰ ਜੀ ਤੇ ਜੇ ਬਹਿ ਕੇ ਨਾਲ ਸੀ ਤੇ ਫੁੱਟ ਵਾਈ ਇਹ ਜੀ ਉਹ ਮੈਂ ਕੋਪਨ ਸੋਚਿਆ ਨਾ ਜਿਹਦੀ ਸੋਚ ਮਾੜੀ ਆ ਮੜੇ ਬਣੇ ਤੇ ਪੰਡਾ ਜਿਹਦੀ ਪਾਕਿਸਤਾਨ ਦੀ ਸੋਚ ਮਾੜੀ ਆ ਬੁਰਤੋ ਬੁਰਤੋ ਮਾੜੀ ਰਹੀ ਸੋਚ ਮੁੱਕਾ ਬਿਚਾ ਕੇ ਤੱਕਾ ਮੈਂ ਸਰ ਮੋਰਚੇ ਆਹ ਬੁਕੇ ਇਹ ਤੇ ਮੋਰਚੇ ਪਾ ਕੇ ਵਰਜਦੇ ਜਦੋਂ ਜਾਜਉਂਦਾ ਭਾਜੇ ਮੋਰਚੇ ਵਰਜਦੇ ਜਾਨ ਚਾਹੁੰਨੀ ਮੈਂ ਤਰੰਨ ਲਗਾਈ ਤਬਾਈ ਦਾ ਨਾ ਇਹ ਨਹੀਂ ਹੋਣੀ ਤੇ ਇਹ ਤਬਾਈ ਤਬਾਈ ਤੇ ਬਹਿ ਕੇ ਸਮਝਾਉਣਾ ਕਰਨੀ ਚੀਜ਼ ਆ ਇਹ ਹੋ ਜਾਂਦਾ ਇਹ ਉਹ ਦੋ ਮਾਰ ਲੜਾਈ ਲੜਾਈ ਦੀ ਅੱਜ ਕਰਤਾ ਇਹ ਕਿੱਦਾਂ ਇਹ ਜਿਆਦਾ ਨਿਸ਼ਾਨ ਹੈ ਕਿ ਪਹਿਲਾ ਲੜਾਈ ਡਾਂਸੋਟੇ ਦੀ ਫਿਰ ਗੋਲੀ ਸ਼ੇਕੇ ਦੀ ਫਿਰ ਉਹ ਬੰਮਾ ਦੀ ਤੇ ਬੰਮਾ ਨਿਸ਼ਾਨ ਤੇ ਜਾ ਇਹ ਲੜਾਈ ਜਿਆਦਾ ਖਤਰਨਾਕ ਹੈ ਇਹ ਲੜਾਈ ਪਹਿਲੀ ਲੜਾਈ ਨੂੰ ਖਤਰਨਾਕ ਆ ਲੱਗਦਾ ਨਹੀਂ ਲੜਾਈ ਕੋ ਖਤ ਹਾਲ ਤੇ ਦਾਬ ਵੀ ਬਹਿ ਗਏ ਨੇ ਉਹ ਗੱਲ ਬਸ ਇਹਦਾ ਬਕਾਲ ਇਹ ਹੀ ਕੋਲੇ ਲੜਾਈ ਦਾ ਕੋਈ ਲੜਾਈ ਮਕੋਣੀ ਹੋਏ ਤਾਂ ਬਹਿ ਕੇ ਗੱਲ ਹੁੰਦੀ ਆ ਤੇ ਜੇ ਬਹਿ ਕੇ ਨਾ ਕੀਤੀ ਤੇ ਫਿਰ ਤਬਾਈ ਆ ਇਸ ਵਕਤ ਇਸ ਤੋਂ ਪਾਕਿਸਤਾਨ ਨੇ ਹੀ ਆਇਆ ਜੋ ਪਲੇ ਹਮਲੇ ਕਰਦਾ ਆ ਹਾਂ ਕੰਮ ਕਮਾ ਵਾਲਿਆਂ ਨੂੰ ਮਾਮਲਾ ਹੋ ਰਿਹਾ ਜਿਸ ਤਰ੍ਹਾਂ ਇਹ ਜੀ ਉਹ ਆਪਣੀ ਸੋਚ ਹੈ ਨਾ ਜਿਹਦੀ ਸੋਚ ਮਾੜੀ ਆ ਉਹ ਮਾੜੇ ਬਣੇ ਤੋ ਪੁੰਦਾ ਕਿ ਪਾਕਿਸਤਾਨ ਦੀ ਸੋਚ ਮਾੜੀ ਆ ਮੁਰਤੋਂ ਮੁਰਤੋਂ ਮਾੜੀ ਰਹੀ ਸੋਚ ਹਾਂ ਤਾਂ ਫਿਰ ਪੱਪੂ ਜੀ ਤੁਹਾਡੇ ਜਮਾਨੇ ਜਦੋਂ ਜਹਾਜ਼ ਆਉਂਦੇ ਸੀ ਤਾਂ ਲੋਕਦੇ ਕਿਸ ਤਰ੍ਹਾਂ ਨਹੀਂ ਕੀ ਕਰਦੇ ਸੀ ਉਹ ਉਹ ਦੱਸੋ ਆਪਣਾ ਪਟਾਖਾ ਕਿੱਦਾਂ ਕਰਦੇ ਸੀ ਮੋਰਚੇ ਆਹੀਂ ਪੁੱਟੇ ਹਿੱਤ ਮੋਰਚੇ ਭੱਜ ਕੇ ਵੜ ਜਾਂਦੇ ਜਦੋਂ ਜਹਾਜ਼ ਆਉਂਦਾ ਭੱਜ ਕੇ ਮੋਰਚੇ ਵੜ ਜਾਂਦੇ ਜਾਨ ਚਾਹਣੀ ਆ ਜਾ ਰਾਜੀਵਾਲ ਤੋਂ ਹੋਵੈ ਨਹੀਂ ਹਾਂਜੀ ਅੱਜ ਕੱਲ੍ਹ ਪਤਾ ਨਹੀਂ ਕਿ ਇਹ ਹੁਣ ਤਾਂ ਕੋਈ ਮੋਰਚਾ ਨਹੀਂ ਫੁੱਟਦਾ ਪਰ ਕਿਸੇ ਨੇ ਮੋਰਚਾ ਨਹੀਂ ਫੁੱਟਿਆ ਪਤਾ ਨਹੀਂ ਕਿ ਇਹ ਅੱਜ ਬਾਪੂ ਜੀ ਕੀ ਨਾ ਜੀ ਤੁਹਾਡਾ ਨਿਰਮਲ ਸਿੰਘ ਤੇ ਤੁਸੀਂ ਆ ਜਿਹੜੇ ਪਿੰਡ ਕਿਹੜਾ ਆਪਣਾ ਬਾਲਪੁਰ ਅੱਛਾ ਜੀ ਆ ਹੁਣ ਜੰਗ ਲੱਗੀ ਹੋਈ ਆ ਹਾਂਜੀ ਪਾਕਿਸਤਾਨ ਤੇ ਭਾਰਤ ਦੇ ਵਿੱਚਕਾਰ ਤਣਾਅ ਵਧਿਆ ਹੋਇਆ ਵਾ ਤੇ ਤੁਸੀਂ ਕਿਹੜੀ ਜੰਗ ਘੱਤਰ ਦੀ ਜੰਗ ਦੇਖੀਏ ਤੁਸੀਂ ਹਾਂਜੀ 71 ਦੀ ਜੰਗ ਤੇ ਹੁੰਦੀ ਜੰਗ 'ਚ ਕੀ ਫਰਕ ਲੱਭ ਰਿਹਾ ਤੁਹਾਨੂੰ ਹੁੰਦੀ ਜੰਗ 'ਚ ਜੀ ਇਹ ਹੁੰਦੇ ਉੱਤੇ ਉੱਤੇ ਆਉਂਦਾ ਜਗ੍ਹਾ ਹਾਂਜੀ ਤੇ ਅੱਗੇ ਤੇ ਉਹ ਰਾਮੋ ਸਾਹਮਣੇ ਬਾਰਡਰਾਂ ਤੇ ਲੱਗਦੇ ਠੀਕ ਹੈ ਜੀ ਹਾਂਜੀ ਯਾਰ ਵਗੈਰਾ ਕਿਤੇ ਆਉਂਦੇ ਨੇ ਕਿਤੇ ਇਦਾਂ ਇਦਾਂ ਜਿੱਥੇ ਕਿਤੇ ਦੂਰ ਬੈ ਜਾ ਉਹਦੇ ਬਾਬਾ ਤਾਂ ਹੁੰਦੇ ਕੋਸਾ ਬੈਠਾ ਹੀ ਨਾ ਪੀ ਜਾਂਦੇ ਕੰਮ ਜਦੋਂ ਰਾਤ ਦੀ ਗੱਲ ਕਰੀਏ ਰਾਤੀ ਤੁਹਾਡੇ ਨੇ ਏਰੀਆ ਦੇ ਵਿਚਾਲੇ ਦੁਆਲੇ ਕੁਝ ਬੰਬਾਰੀ ਹੋਈ ਆ ਤੁਸੀਂ ਆਵਾਜ਼ਾਂ ਸੁਣੀ ਆ ਹਾਂ ਚਾਹੋਂ ਚਾਹ ਚਾਰ ਚਾਰ ਵਾੜ ਕਿੰਨੇ ਕੇ ਸਮਾਂ ਹੋਵੇਗਾ ਰਾਤ ਦਾ ਉਹ 1 ਵਜੇ ਦਾ 1 ਵਜੇ ਦਾ ਹਾਂ ਜੀ ਕਿੰਨੇ ਕਿੰਨੇ ਸਮੇ ਬਾਅਦ ਉਹ ਆਵਾਜ਼ ਉਹ ਕੋਈ 10 15 ਮਿੰਟ ਪਹਿਲੇ ਪਾਸੇ ਤੁਹਾਡੀ ਕੀ ਕੀ ਲੱਗਦਾ ਉਹ ਲੜਾਈ ਜਿਹੜੀ ਤੁਸੀਂ ਦੇਖੀ ਸੀ ਤੇ ਆ ਦੇ ਵਿੱਚ ਕੀ ਫਰਕ ਆ ਇਹਦੇ ਤੇ ਫਰਕ ਪਈ ਫਰਕ ਤੇ ਕਿਉਂ ਨਹੀਂ ਫਰਕ ਤੇ ਬੜਾ ਵਾ ਇਹ ਉੱਤੇ ਉੱਤੇ ਆਉਣ ਡਿਆ ਕੰਮ ਕੋਈ ਪਤਾ ਨਹੀਂ ਲੱਗਣ ਦਿੰਦੇ ਤੇ ਇੱਥੇ ਕਿੱਥੇ ਛੱਡਿਆ ਨਹੀਂ ਉਸ ਤੋਂ ਬੈਠੇ ਹੀ ਦਿੱਲੀੋਂ ਬੈਠੇ ਇੱਥੇ ਪੰਜਾਬੀ ਦਾ ਘੁਲਾਈ ਜਾਂਦੇ ਉਹਦੇ ਹੀ ਬਾਡਰਾਂ ਤੇ ਲੜਾਈਆਂ ਹੁੰਦੀਆਂ ਆ ਮੋਹ ਸਾਹਮਣੇ ਜੰਗ ਰੁਕਣੀ ਚਾਹੀਦੀ ਏ ਇਹ ਤਾਂ ਰੁਕਣੀ ਚਾਹੀਦੀ ਏ ਜੀ ਇਹ ਤੇ ਨਸਾਨੀ ਨਸਾਨ ਗਰੀਬ ਜਨਤਾ ਮਾਰੀਏ ਧੰਨਵਾਦ ਜੀ ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਤਸੀਮ ਸਿੰਘ ਜਾਗ ਦੀ ਗੱਲ ਕਰ ਰਹੇ ਆ ਭਾਰਤ ਪਾਕ ਦੇ ਵਿੱਚ ਐਸੋਲੇ ਤਣਾਅ ਬਹੁਤ ਵਧਿਆ ਹੋਇਆ ਵਾ ਬਹੁਤ ਦੋਆ ਦੇ ਸ਼ਰੀ ਮਜਾਇਲਾ ਦੀ ਮਾਰ ਹੋ ਰਹੀ ਹੈ ਹਾਂ ਕਿੱਦਾਂ ਦੇਖਦੇ ਹੋ ਪਹਿਲੀ ਜੰਗਾਂ ਨੂੰ ਤੇ ਇਸ ਜੰਗ ਨੂੰ ਪਹਿਲਾਂ ਉਹਦੇ ਅਸੀਂ ਬਾਰਡਰਾਂ ਬੁਲਡਰਾਂ ਤੇ ਹੁੰਦੀ ਸੀ ਜੀ ਜੀ ਤੇ ਹੁਣ ਤੇ ਆਤਖਾਂ ਤੇ ਸਾਰੇ ਪੰਜਾਬ ਕੀ ਹੋਣ ਗਈ ਹੈ ਕਹਿੰਦੇ ਨਾਲ ਦੇ ਲੱਗਦੇ ਸੂਬਿਆਂ 'ਚ ਵੀ ਜਿੱਦਾਂ ਗੁਜਰਾਤ 'ਚ ਵੀ ਰਾਤੀ ਅਟੈਕ ਹੋਇਆ ਵਾ ਅਈਆ ਤੇ ਉਹਦੇ 'ਚ ਵੀ ਹੋਈ ਹੈ ਤੇ ਜਿੱਦਾਂ ਤੁਸੀਂ 71 ਦੀ ਜੰਗ ਦੇ ਕਿ ਦੇਖਿਆ ਹੋਵੇਗਾ ਉਦੋਂ ਇਹ ਕੀ ਕਰਦੇ ਸੀ ਘਰਾਂ ਚ ਬੰਕਰ ਬਣਾਏ ਹੁੰਦੇ ਸੀ ਜਾਂ ਪਿੰਡ ਦੇ ਬਾਹਰ ਬਣਾਏ ਹੁੰਦੇ ਸੀ ਨਹੀਂ ਪਰਵਾਰੀ ਹੁੰਦੇ ਸੀ ਬੰਕਰ ਜਿਹੜੇ ਹਰ ਪਿੰਡ ਚ ਬਣੇ ਹੁੰਦੇ ਸਨ ਕਿਰਲੇ ਵਰਲੇ ਵਰਲੇ ਕਿਰਲੇ ਆ ਸਵਾ ਤੇ ਬੰਕਰ ਕੱਚੇ ਬਣਾਏ ਹੁੰਦੇ ਸਨ ਉਹ ਤੇ ਉਦੋਂ ਜਦੋਂ ਕੋਈ ਮਤਲਬ ਅਮਰਜੈਂਸੀ ਹੁੰਦੀ ਜਾਂ ਜਹਾਜ਼ ਦੀ ਆਵਾਜ਼ ਸੁਣ ਕੇ ਆਪਾਂ ਬੰਕਰਾਂ ਚ ਰੁਕਦੇ ਸੀ ਨਾ ਕਿਦਾਂ ਜੀ ਆਪੇ ਜਦੋਂ ਜਹਾਜ਼ ਦੇ ਆਉਂਦੇ ਸੀ ਜੇ ਜਦੋਂ ਪਾਕਿਸਤਾਨ ਦੇ ਗਾਹ ਨਿਕਲਦੇ ਸੀ ਜਹਾਜ਼ਾਂ ਨੇ ਤੇ ਦੂਜੇ ਆਪਣੇ ਮਗਰ ਲੱਗਦੇ ਸੀ ਜੀ ਜੀ ਉਸ ਵੇ ਲੋਕ ਲੰਬੇ ਟੰਡੇ ਉਹ ਖਲੋਂਦੇ ਨਹੀਂ ਨਾ ਨਿਕਲਦੇ ਜਾਂਦੇ ਘੇਰਦੇ ਉਹਨੂੰ ਜੀ ਤੇ ਜਿਹੜੀ ਹੁਣ ਜਿੱਦਾਂ ਹੁਣ ਜੰਗ ਹੋ ਰਹੀ ਹੈ ਮਜਾਈਲਾਂ ਦੀ ਜੰਗ ਹੋ ਰਹੀ ਆ ਉੱਪਰ ਉੱਪਰ ਅਸਮਾਨੋਂ ਅਸਮਾਨੀ 100-100 ਕਿਲੋਮੀਟਰ ਤੇ ਮਾਰ ਹੋ ਰਹੀ ਹੈ ਹਾਂ ਕੀ ਦੇਖਦੇ ਹੋ ਤੁਸੀਂ ਇਹਨੂੰ ਦੇਖਾਂ ਕੀ ਆ ਗੱਭੀ ਮਦੜੇ ਵੀ ਨਹੀਂ ਹੋਣਾ ਲੋਕਾਂ ਦਾ ਦੁਨੀਆ ਦਾ ਮਾਵਾਂ ਦੇ ਪੋਤੇ ਹੀ ਗੁਜ਼ਰ ਜਾਂਦੇ ਆ ਬਾਰਡਰਾਂ ਦੇ ਵੀ ਜੇ ਇੱਥੇ ਵੀ ਇੱਥੇ ਚੱਲ ਗਈ ਉਹੀ ਮਰਨੇ ਆ ਜੇ ਕਿਹੜਾ ਹੋ ਨੁਕਸਾਨ ਵਗੈਰਾ ਤਾਂ ਉਹੀ ਹੋਣਾ ਉਹਦੇ ਆਪਣੇ ਪੈਰਿਆਂ ਅੰਦਰ ਬੈਠੇ ਆ ਤੁਸੀਂ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਸਰਕਾਰਾਂ ਸਮਝੌਦਾਏ ਕਰਨ ਬੈਠੇ ਆਪਣਾ ਜਿਹੜੇ ਫੈਸਲੇ ਕਰਨ ਕਿਉਂ ਦੁਨੀਆ ਮਰਵਾਉਣ ਦੇ ਆ ਇਹਨਾਂ ਨੇ ਕਿਹੜਾ ਕੋਈ ਪੈਲੀ ਵੰਡਣੀ ਆ ਪਰ ਦੇਸ਼ ਦੀ ਸੁਰੱਖਿਆ ਲਈ ਕਈ ਵਾਰੀ ਸਖਤ ਕਦਮ ਉਠਾਉਣੇ ਪੈਂਦੇ ਆ ਉਹ ਤਾਂ ਠੀਕ ਹੈ ਤੁਹਾਡੀ ਗੱਲ ਮੰਨ ਲਓ ਹੁਣ ਜਿੱਦਾਂ ਪਹਿਲਗਾਮ ਜੀ ਘਟਨਾ ਹੋਈ ਆ ਜੇ ਉਥੇ ਮਤਲਬ ਇੰਡੀਅਨ ਮਾਰੇ ਗਏ ਨਿਰਦੋਸ਼ ਲੋਕ ਮਾਰੇ ਗਏ ਹਾਂ ਉਹਦਾ ਜਵਾਬ ਦੇ ਲਈ ਇਹ ਕਾਰਵਾਈ ਕਰਨੀ ਜ਼ਰੂਰੀ ਸੀ ਜ਼ਰੂਰੀ ਸਮਝਦੇ ਹੋ ਹਾਂ ਉਹ ਤੇ ਫਿਰ ਹੁਣ ਹੈ ਇਹ ਉਹ ਤੇ ਕਰਦੀ ਹਾਂ ਹਾਂ ਇਹ ਗਲਤ ਕਰਦਾ ਧੰਨਵਾਦ